ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆ ਗਿਆ ਜੀ ਮੀਂਹ ਬਹੁਤ ਜ਼ਿਆਦਾ ਤੇ ਮੈਂ ਮੀਂਹ 'ਚ ਨਹਾ ਰਹੀ ਹਾਂ। ਇੱਧਰ ਦੇਖੋ ਕਿੰਨਾ ਸਾਰਾ ਮੀਂਹ ਆ ਗਿਆ, ਉਹ ਵੀ ਬਾਹਰ ਛਤਰੀ ਲੈ ਕੇ ਫਿਰਦੇ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਜੀ। ਅੱਜ ਦੇ ਨਿਊ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮਿਸਤਰੀ ਨਹੀਂ ਲਾਇਆ, ਅੱਜ ਬਰਸਾਤ ਵੀ ਆ ਗਈ ਹੈ। ਆਹ ਜਿਹੜੀ ਕੰਧ ਸੀਗੀ ਆਪਾਂ ਉਹ ਚੁੱਕੀ ਸੀਗੀ ਤੇ ਇਹ ਭਿੱਜੀ ਜਾਂਦੀ ਹੈ। ਇੱਧਰ ਦੇਖੋ, ਆ ਭਿੱਜ ਗਈ ਹੈ। ਮੈਂ ਕਿਹਾ ਚਲੋ ਗਰਮੀ ਜ਼ਿਆਦਾ ਹੈ, ਨਹਾ ਲਈਏ, ਮੀਂਹ 'ਚ ਨਹਾਈ ਜਾਂਦੇ ਆ ਜੀ। ਹੋਰ ਜੀ, ਸਾਡੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ? ਮੀਂਹ ਪਤਾ ਲੱਗਦਾ ਹੋਣਾ ਵੀ ਕਾਫੀ ਸਾਰਾ ਮੀਂਹ ਆਈ ਜਾਂਦਾ ਹੈ। ਤੇ ਅਸੀਂ ਤਾਂ ਸੁੱਤੇ ਪਏ ਸੀਗੇ, ਮੀਂਹ ਆ ਗਿਆ। ਹੁਣੇ ਉੱਠੇ ਹੀ ਆ ਬਸ, ਉੱਠਦੇ ਅਸੀਂ ਨਹਾਉਣ ਲੱਗ ਗਏ। ਮੈਂ ਕਿਹਾ ਚਲੋ ਪਹਿਲਾਂ ਨਹਾ ਲਈਏ, ਕਿਉਂਕਿ ਕਈ ਦਿਨ ਹੋ ਗਏ ਸੀਗੇ ਮੀਂਹ 'ਚ ਨਹਾਤੇ ਨਹੀਂ ਸੀਗੇ। ਵਧੀਆ ਲੱਗਦਾ ਜੀ ਮੈਨੂੰ ਤਾਂ ਮੀਂਹ 'ਚ ਨਹਾਉਣਾ, ਉਹ ਵੀ ਕਦੀ ਕਦੀ ਵੀ, ਐਵੇਂ ਨਹੀਂ ਵੀ ਕਦੋਂ ਵੀ ਮੀਂਹ ਆ ਜਾਏ ਵੀ ਮੈਂ ਨਹਾਉਣ ਲੱਗ ਗਈ। ਫੇਸ ਦੇਖੋ ਹਨਾ, ਕਿੰਨਾ ਕੰਮ ਕਰ ਕਰਕੇ ਮੁਰਝਾ ਜਿਹਾ ਗਿਆ ਵਿਚਾਰਾ, ਐਂ ਜੇ ਹੋ ਗਿਆ। ਹੋਰ ਜੀ, ਠੀਕ ਹੋ? ਆਹੋ। ਠੰਡੀਆਂ ਠੰਡੀਆਂ ਕਣੀਆਂ ਆਉਂਦੀਆਂ ਜੀ, ਹਵਾ ਵਧੀਆ ਪਈ ਜਾਂਦੀ ਹੈ, ਹਵਾ ਵੀ ਥੋੜ੍ਹੀ ਚੱਲਦੀ ਹੈ, ਹਵਾ ਮਤਲਬ ਲੱਗਦੀ ਵਧੀਆ ਹੈ। ਤੇ ਮੈਨੂੰ ਇੱਥੇ ਜੇ ਹੋਣ ਦੋ, ਕਿਉਂਕਿ ਇਹ ਮੈਨੂੰ ਵਧੀਆ ਲੱਗਦਾ ਨਹਾਉਣਾ। ਇੱਧਰ ਦੇਖੋ ਪਾਣੀ ਕਿੰਨਾ, ਸਾਡੇ ਚੌਂਤਰਾ ਧੁੱਪ ਜੂਗਾ, ਹੋਰ ਤਾਂ ਗੱਲਾਂ ਦੀਆਂ ਗੱਲਾਂ। ਕਿਉਂਕਿ ਅੱਜ ਥਕਾਵਟ ਨਾਲ ਲੇਟ ਹੋ ਗਏ ਸੀਗੇ, ਮਗਰਲੀ ਸਾਈਡ ਨਾ ਉਹਦੀ ਥਕਾਵਟ ਆ ਗਈ ਸੀਗੀ ਤੇ ਅੱਜ ਸਵੇਰੇ ਸੁਨੇਹਾ ਉੱਠ ਨਹੀਂ ਹੋਇਆ।
ਕੁੱਤੀ ਚੂਹਾ ਚੱਕ ਲਿਆਈ।
ਇਹ ਮਾਲ ਪੱਤਾ ਖਾਂਦੀ ਫਿਰਦੀ ਸੀ, ਮੀਂਹ ਦਾ ਆਨੰਦ ਲੈਂਦੀ ਫਿਰਦੀ ਹੈ। ਸਾਡੀ ਡੋਗੀ ਮਰਿਆ ਚੂਹਾ ਲਈ ਆਈ ਤੇ ਮੀਂਹ ਦਾ ਆਨੰਦ ਲੈਂਦੀ ਫਿਰਦੀ ਹੈ।
ਮਾਰ ਕੇ ਲਿਆਈ ਹੈ ਉੱਥੋਂ ਹੁਣ।
ਮਾਰ ਕੇ ਲੈ ਗਈ, ਇਹ ਖਾਂਦੀ ਨਹੀਂ, ਬਸ ਇਹਦੀ ਆਹੀ ਉਹ ਹੈਗੀ, ਲਿਆ ਕੇ ਤੇ ਚੌਂਤਰੇ ਇੱਥੇ ਰੱਖ ਦਿੰਦੀ ਹੈਗੀ। ਇੱਧਰ ਦੇਖੋ ਜੀ, ਮੀਂਹ ਦੇਖੋ ਪੈ ਰਿਹਾ ਨਾ, ਸੱਚੀ ਮੈਂ ਪੈ ਰਿਹਾ। ਤੇ ਉਹ ਲੈ ਗਈ ਪੁੱਠਾ, ਪੁੱਠੀ ਲੈ ਗਈ, ਪੁੱਠਾ ਹੀ ਲੈ ਗਈ ਚੂਹਾ। ਹੋਰ ਜੀ, ਵੀਡੀਓ ਵਧੀਆ ਲੱਗੇ ਤਾਂ ਜੀ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਜਿਹੜੇ ਸਾਡੇ ਨਵੇਂ ਦਰਸ਼ਕ ਹੈ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਾਡੀ ਵੀਡੀਓ ਕਿਵੇਂ ਲੱਗਦੀ ਹੈ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਓ, ਠੀਕ ਹੈ? ਤੇ ਆਪਣੇ ਏਰੀਆ ਦੇ ਨਾ ਕਮੈਂਟਾਂ 'ਚ ਨਾਂ ਜ਼ਰੂਰ ਲਿਖ ਦਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ। ਅੱਜ ਮੈਂ ਬਹੁਤ ਸਾਰੀ ਮਸਤੀ ਕਰ ਲਈ ਹੈ ਮੀਂਹ 'ਚ ਤੇ ਨਹਾ ਲਈ ਅੱਜ ਮੈਂ ਮੀਂਹ ਦੇ ਵਿੱਚ। ਮੈਂ ਕਿਹਾ ਚੱਲ ਨਹਾ ਲਈਏ। ਤੇ ਫੇਰ ਕਿਵੇਂ ਪ੍ਰੀਤ, ਨਹਾਉਣਾ ਸੀਗਾ? ਜਵਾਕ ਕਹਿੰਦੇ ਅਸੀਂ ਨਹੀਂ ਨਹਾਉਣਾ ਗਾ, ਮੈਂ ਕਿਹਾ ਮੈਂ ਨਹਾਉਣਾ ਹੈਗਾ, ਮੈਂ ਤਾਂ ਨਹਾ ਲਈ ਅੱਜ। ਤੇ ਚਲੋ ਜੀ, ਠੀਕ ਹੈ ਫਿਰ। ਹੁਣ ਮੀਂਹ ਵੀ ਥੋੜਾ ਜਿਹਾ ਘੱਟ ਹੋਈ ਜਾਂਦਾ ਹੈਗਾ ਹਨਾ, ਹੁਣ ਨਹਾਉਣ ਦਾ ਵੀ ਵਧੀਆ ਜਿਹਾ ਨਹੀਂ ਲੱਗਦਾ ਨਹਾਉਣਾ। ਤੇ ਹੁਣ ਸਾਨੂੰ ਦਿਓ ਜੀ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।